ਆ ਲਓ ਜੀ, ਕੋਟਕਪੂਰੇ ਪਹੁੰਚ ਗਏ ਆਪਾਂ। ਕੋਟਕਪੂਰੇ ਲਾਤਾ ਭਾਈ ਸਾਹਿਬ ਨੇ, ਆਹ ਗੱਡੀ ਦੇ ਵਿੱਚ ਆਏ ਆਪਾਂ Bathinda ਤੋਂ ਲੈ ਕੇ ਕੋਟਕਪੂਰੇ। ਹੁਣ ਭਾਈ ਸਾਹਿਬ ਕਹਿੰਦੇ ਆ ਸਾਹਮਣੇ ਇੱਧਰ ਨਾਗਪਾਲ ਵਾਲੀ ਬੱਸ ਹੈਗੀ ਆ Jalandhar, ਇਹ ਮੋਗੇ ਤੱਕ ਜਾਊਗੀ। ਭਾਜੀ ਮੈਂ ਜਾਣਾ Jalandhar ਤੇ ਮੋਗੇ ਤੋਂ, ਅੱਛਾ ਮੋਗੇ ਤੋਂ ਜਾਣਾ ਪੈਣਾ, ਠੀਕ ਆ।
ਮੋਗੇ ਮੋਗੇ ਤੋਂ ਬਾਈ ਜੀ Jalandhar.
ਅੱਛਾ ਮੋਗੇ ਤੋਂ ਮਿਲ ਜਾਂਦੀ ਆ ਭਾਜੀ Jalandhar ਨੂੰ? ਠੀਕ ਆ। ਬਹਿ ਭਾਜੀ ਇੱਥੇ, ਬਹੁਤ ਸ਼ੁਕਰੀਆ ਜੀ।
ਆ ਟੂਟੀ ਲੱਗੀ ਪਤਾ ਉਹ ਕੋਈ ਨਹੀਂ ਲੈ ਠੰਡਾ ਹੈ, ਲੈ ਲਓ। ਸਾਡੇ ਇੱਧਰ ਨਾਲੋਂ ਤੁਹਾਡੇ ਉੱਧਰ ਫਰਕ।
ਪਤਾ ਨਹੀਂ ਲੋਕ ਤਾਂ ਵਧੀਆ ਹੀ ਹੁੰਦੇ ਆ ਹਰ ਜਗ੍ਹਾ ਦੇ ਦੇਖਿਆ ਜੀ, ਇੱਧਰ ਦੇ ਲੋਕਾਂ ਦਾ ਫਰਕ ਆ।
ਸਾਡੇ ਲੋਕ ਮਤਲਬ ਹੀ ਹੈ, ਬਾਕੀ ਉੱਧਰ ਜਾਂਦੇ ਰਹੇ, Jalandhar ਜਾਂਦੇ ਰਹੇ ਆ।
ਪਤਾ ਕੀ ਭਾਜੀ ਚੱਕਰ ਹੁੰਦਾ, ਜਦੋਂ ਬੰਦਾ ਜਿੱਥੇ ਰਹਿੰਦਾ ਨਾ ਉਹਨੂੰ ਉੱਥੇ ਦੇ ਲੋਕਾਂ ਦਾ ਸੁਭਾਅ ਪਤਾ ਲੱਗਦਾ, ਉਹਨੂੰ ਪਤਾ ਲੱਗਦਾ ਵੀ ਇਹ ਮਤਲਬੀ ਆ। ਆਪਾਂ ਨੂੰ ਦੂਜੇ ਏਰੀਏ ਦੇ ਲੋਕਾਂ ਦਾ ਸੁਭਾਅ ਪਤਾ ਨਹੀਂ ਹੁੰਦਾ, ਸਾਡਾ ਤਾਂ ਵਧੀਆ ਆ।
ਤੁਹਾਨੂੰ ਵਧੀਆ ਲੱਗਿਆ।
ਭਾਜੀ ਹੁਣ ਦੇਖੋ ਤੁਸੀਂ ਮਿਲੇ ਆ, ਹੁਣ ਵਧੀਆ ਹੀ ਆ ਮੈਨੂੰ। ਹੁਣ ਜਿੰਨੇ ਮੈਨੂੰ ਲੋਕੀ ਮਿਲੇ ਸਭ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੇ ਗੱਲ ਕੀਤੀ।
ਸਾਡੇ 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 ਜਿਹੜੇ ਇੱਧਰ ਦੇ ਲੋਕ ਆ,
ਹਾਂਜੀ
ਸੌ ਚੋਂ ਹੋ ਸਕਦਾ ਤੀਹ ਕੁ ਪਰਸੈਂਟ ਇਹੋ ਜਿਹੇ ਹੋਣਗੇ ਵੀ ਜਿਵੇਂ ਦੀ ਗੱਲ ਕਰਦੇ ਹੋਣਗੇ ਤੇ ਉਵੇਂ ਦੇ ਹੋਣਗੇ।
ਠੀਕ ਹੈ, ਮੂੰਹ ਦੇ ਅੰਦਰੋਂ ਕੁਛ ਨਿਕਲਦਾ ਹੈ।
ਜਿਵੇਂ ਦੀ ਗੱਲ ਕਰਦੇ ਹੋਣਗੇ ਉਵੇਂ ਦੇ ਤੀਹ ਪਰਸੈਂਟ ਲੋਕ ਮਿਲਣਗੇ ਤੁਹਾਨੂੰ, ਪਰ ਸੱਤਰ ਪਰਸੈਂਟ ਲੋਕ ਉਵੇਂ ਦੇ ਹੋਣਗੇ ਵੀ ਜਿਹੜੇ ਗੱਲ ਕੁਛ ਤੁਹਾਡੇ ਹੋਰ ਹਿਸਾਬ ਨਾਲ ਕਰ ਰਹੇ ਆ ਤੇ ਤੁਹਾਨੂੰ ਵੇਖ ਕੇ ਕਿਸੇ ਹੋਰ ਹਿਸਾਬ ਨਾਲ ਰਹੇ। ਸਾਡੇ ਲੋਕ ਇੱਦਾਂ ਦੇ, ਸਾਡੇ ਲੋਕ ਉਹ ਹੋ ਗਏ ਜਿਵੇਂ ਉਹ ਨੀ ਕਹਾਵਤ ਬਣ ਗਈ ਵੀ ਆਏ ਹੋ ਤਾਂ ਕੀ ਲੈ ਕੇ ਆਏ ਹੋ, ਜਾਓਗੇ ਤਾਂ ਕੀ ਲੈ ਕੇ ਜਾਓਗੇ। ਸਾਡੇ
ਪਰ ਮੈਂ ਮੇਰਾ ਹਜੇ ਤੱਕ ਦਾ ਐਕਸਪੀਰੀਅੰਸ ਜਿੰਨਾ ਵੀ ਮੈਂ ਆਇਆ ਵਧੀਆ ਰਿਹਾ, ਮੈਨੂੰ ਜਿੰਨੇ ਵੀ ਬੰਦੇ ਮਿਲੇ ਬਹੁਤ ਵਧੀਆ ਮਿਲੇ, ਕੋਈ ਗਲਤ ਬੰਦਾ ਨਹੀਂ ਟੱਕਰਿਆ।
ਤਾਂ ਫਰਕ Punjab ਦੇ ਫਰਕ ਆ, ਵੈਸੇ ਜਿਹੜੀ ਬੋਲ ਬਾਣੀ ਹੈ ਨਾ ਤੁਹਾਡੇ ਲੋਕਾਂ ਦੀ, ਤੁਹਾਡੇ ਲੋਕਾਂ ਦੀ
ਉਹ ਥੋੜ੍ਹਾ ਪਤਾ ਕਿ ਦੁਆਬਾ ਏਰੀਆ ਥੋੜ੍ਹਾ ਨਾ ਹਾਂ ਐਡਵਾਂਸ ਹੈ ਥੋੜ੍ਹਾ ਜਿਹਾ, ਕਿਉਂਕਿ ਉੱਧਰ ਦੇ ਲੋਕ ਕਾਫੀ ਸਮੇਂ ਤੋਂ ਹੀ ਥੋੜ੍ਹੇ ਬਾਹਰ ਬੂਹਰ ਜਾਂਦੇ ਰਹੇ ਆ।
ਬੋਲੀ ਮਿੱਠੀ ਆ, ਚੰਗੀ ਬੋਲੀ ਆ। ਹਾਂ, ਬੋਲੀ ਜਿਹੜੀ ਆ ਲਿਆਕਤ ਦੀ ਬੋਲੀ ਆ। ਤੇ ਵੈਸੇ ਬੋਲੀ ਦਾ ਫਰਕ, ਪਹਿਰਾਵੇ ਦਾ, ਬੋਲੀ ਦਾ, ਜਿਵੇਂ ਆਪਾਂ ਕਹਿ ਲੈਂਦੇ ਆ ਨਾ ਰਹਿਣ ਸਹਿਣ ਦਾ, ਜਿਹੜਾ ਸਾਡੇ ਲੋਕਾਂ ਦਾ, ਸਾਡੇ ਲੋਕ ਹੈਗੇ ਤੁਹਾਡੇ ਵਰਗੇ।
ਅੱਧਾ ਘੰਟਾ ਲੱਗੂ ਹਲੇ। ਕੈਮਰਾ ਭਾਜੀ ਇਹ।
ਇਹ Bus Stand ਬਾਘਾ ਪੁਰਾਣਾ।
ਹਾਂਜੀ,
ਇੱਥੇ ਕਿੰਨੇ ਮਿੰਟ ਦਾ ਸਟਾਪੇਜ ਹੁੰਦਾ ਤੁਹਾਡਾ?
ਦੋ ਤਿੰਨ ਮਿੰਟ ਬਸ।
ਇੱਥੇ ਬਾਹਲੇ ਧਿਆਨ ਨਾਲ ਚਲਾਉਣੀ ਪੈਂਦੀ ਨਾ ਗੱਡੀ, ਕੋਈ ਵੀ ਕਿੱਧਰੋਂ ਵੀ ਆ ਸਕਦਾ ਆ।
ਮਾਸਟਰ ਹੀ
ਮੂਹਰੇ ਆ ਕੇ ਵੜ ਜਾਂਦੇ, ਅਚਾਨਕ ਹੀ ਬ੍ਰੇਕ ਲਾਉਂਦੇ ਨੇ। ਇਹ ਨਾਗਪਾਲ ਕਿੱਥੇ ਦੀ ਹੈਗੀ ਆ? ਬਠਿੰਡੇ ਦੀ ਹੋਈ ਆ, ਅਬੋਹਰ ਦੀ?
ਅਬੋਹਰ ਦੀ
ਕਿੰਨੀਆਂ ਬੱਸਾਂ ਹੈਗੀਆਂ ਇਹਨਾਂ ਕੋਲ?
ਨਹੀਂ, ਸੱਤਰ ਅੱਸੀ ਬੱਸਾਂ।
ਅੱਛਾ, ਵੱਡੀ ਹੈ ਕੰਪਨੀ।
ਪੁਰਾਣੀ, ਬਹੁਤ ਪੁਰਾਣੀ ਹੈ।
ਤੁਸੀਂ ਸ਼ੁਰੂ ਤੋਂ ਇਹ 'ਚ ਹੀ ਚਲਾਉਂਦੇ ਪਏ ਆ?
ਹਾਂਜੀ
ਸ਼ੁਰੂ ਤੋਂ ਮੈਂ ਕਿਹਾ ਇਹਦੇ ਵਿੱਚ ਹੀ ਚਲਾਉਂਦੇ ਪਏ,
ਹਾਂਜੀ।
ਜਿਹੜੇ ਪੱਚੀ ਛੱਬੀ ਸਾਲ ਤੋਂ ਚਲਾਉਣ ਡੇ ਤੁਸੀਂ।
ਹੋਰ
ਬੱਸ ਦਾ ਟੋਲ ਸਿਸਟਮ ਕੀ ਹੁੰਦਾ ਹੈ?
ਇਹ ਟੋਲ ਵਾਲੇ ਦੇ ਹਿਸਾਬ ਨਾਲ ਹੀ ਹੈ ਜਿਹੜੀ ਉਹ ਸੜਕਾਂ ਜਿਵੇਂ ਹੁਣ ਇੱਥੇ ਅਸੀਂ ਦਿੰਦੇ ਹੁੰਦੇ ਸੀ ਦੋ ਸੌ ਵੀਹ ਰੁਪਏ,
ਹਾਂ,
ਬਾਕੀ ਸਾਡੇ ਤਾਂ ਪਾਸ ਹੀ ਬਣਵਾਏ ਹੋਏ।
ਅੱਛਾ, ਤੁਹਾਡੇ ਪਾਸ ਬਣੇ ਵਾ, ਠੀਕ ਹੈ।
ਹੁਣ ਤਾਂ ਜਿਵੇਂ ਆਹ ਤਾਂ ਬੰਦ ਹੈ ਟੋਲ,
ਅੱਛਾ, ਇਹ ਬੰਦ ਆ ਇੱਥੇ ਹੁਣ ਸਾਰੇ ਫ੍ਰੀ 'ਚ ਨਿਕਲਦੇ ਪਏ, ਤਾਂ ਫਿਰ ਆਹ ਵਿੱਚੋਂ ਚੱਕਿਆ ਕਾਹਤੋਂ ਨਹੀਂ?
ਸਾਰੇ ਕਾਰਾਂ ਵਾਲੇ ਵੀ ਫਰੀ।
ਆ
ਮਜੇ ਰਹਿ ਰਿਹਾ ਚੱਕਣ ਵਾਲਾ, ਬਸ ਹੁਣ ਟੈਂਡ ਫੋੜੀ ਚੱਕੀ ਗਈ ਸਾਰੀ।
ਆਹੋ, ਫਿਰ ਆਹ ਖੁੱਲ੍ਹਾ ਕਰ ਦਿਓ ਜੇ ਨਹੀਂ ਚਲਾਉਣਾ ਤੇ। ਹੋ ਸਕਦਾ ਕੱਲ੍ਹ ਮੂਡ ਬਣ ਜਾਵੇ ਫੇਰ ਚਲਾਉਣ ਦਾ, ਤਾਂ ਨਹੀਂ ਚੱਕਿਆ।
ਸਰਕਾਰ ਸਰਕਾਰ ਨੂੰ ਲੱਗ ਜੇ ਚੱਲ ਜੇ ਕੰਮ ਤਾਂ ਨੰਬਰ ਬਣਾ ਰਿਹਾ ਨਾ ਇਹਨੇ, ਕਈ ਪਾਸੇ ਬੰਦ ਕਰਦੇ ਟੋਲ ਤਾਂ ਵੈਸੇ।
ਹਾਂ ਆ ਹਾਂ, ਅੱਛਾ ਅੱਛਾ, ਉਹੀ। ਪਰ ਜੇ ਹੁਣ ਹੁਣ ਇੱਥੇ ਦਿਖਦਾ ਪਿਆ ਜੁਗਾੜ।
ਉਸ ਟੋਲ ਇਹਨੇ ਬੰਦ ਆਏ, ਚਲੋ ਕੁਛ ਤਾਂ ਵੈਸੇ ਕਰੇ ਜਿਵੇਂ ਲਾ ਲਓ, ਕੁਛ ਇਹਦੇ ਨਾਲ ਆਪਦੇ ਨਾਲ ਵੀ ਪੰਗਾ ਪਿਆ ਸੀ ਨਾ ਕਦੀ।
ਹੂੰ
ਤੁਸੀਂ ਵੇਖਿਓ ਨਹੀਂ ਵੀਡੀਓ ਭਗਵੰਤ ਮਾਨ ਨਾਲ ਟੋਲ ਟੈਕਸ ਤੇ
ਹਾਂ,
ਪਰਚੀ ਪਿੱਛੇ ਰੌਲਾ ਪੈ ਗਿਆ ਸੀਗਾ, ਬਹੁਤ ਬਹਿਸ ਹੋਈ ਸੀ, ਬੜੀਆਂ ਵੀਡੀਓ ਵਾਡੀਓ ਆਈਆਂ ਸੀਗੀਆਂ।
ਬਾਕੀ ਹੁਣ ਤਾਂ ਮੌਕੇ ਦਾ ਮੁੱਖ ਮੰਤਰੀ ਜੋ ਮਰਜ਼ੀ ਕਰ ਸਕਦਾ।
ਆ ਹੁਣ ਤਾਂ ਆਪਣੇ ਹੱਥ ਸਾਰੀ ਤਾਕਤ ਆ। ਟੋਲ ਭਾਜੀ ਕਈ ਸੜਕਾਂ 'ਤੇ ਹੈਗਾ ਵੀ ਬਹੁਤ ਜ਼ਿਆਦਾ ਜ਼ਿਆਦਾ ਆ। ਕਈ ਬੰਦੇ ਨੇ ਉੱਡਾ ਲੰਬਾ ਸਫ਼ਰ ਕਰਨਾ ਨਹੀਂ ਹੁੰਦਾ ਜਿੰਨਾ ਟੋਲ ਪੈਂਦਾ ਉਹਨੂੰ।
ਹੁਣ ਤੁਸੀਂ ਸ਼ਾਹਕੋਟ ਵਾਲੇ ਤੇ ਲਾ ਲਓ, ਸ਼ਾਹਕੋਟ ਵਾਲਾ ਸੱਤ ਸੌ ਸੱਠ ਛੇ ਸੱਤ ਸੌ ਦੀ ਪਰਚੀ ਹੈ ਇੱਕ ਪਾਸੇ ਦੀ।
ਹਾਂਜੀ, ਇੱਕ ਪਾਸੇ ਦੀ।
ਹਾਂ, ਇੱਕ ਬੱਸ ਦੀ, ਤੇ ਕੱਟਦੇ ਵੀ ਸਿੰਗਲ ਆ, ਮਤਲਬ ਛੇ ਸੌ ਜਾਂਦੇ ਆ।
ਅੱਛਾ, ਬੱਸ ਦੀ ਛੇ ਸੱਤ ਸੌ ਦੀ, ਤੁਹਾਡਾ ਪਾਸ ਬਣ ਜਾਂਦਾ, ਤੁਹਾਡੀ ਉੱਤੇ ਲੰਘ ਜਾਂਦੀ ਆ।
ਹਾਂ, ਛੇ ਸੌ ਹਾਂ ਬਣ ਤਾਂ ਜਾਂਦੇ ਪਾਸ ਜੇ ਉਵੇਂ ਜਿਹੜੇ ਨਹੀਂ ਪਾਸ ਜਿਹਦਾ ਬਣਿਆ ਵੀ ਜਾਂਦਿਆਂ ਦੀ ਸੱਤ ਸੌ ਦੀ ਕੱਟਣੀ, ਆਉਂਦਿਆਂ ਦੀ ਫਿਰ ਸੱਤ ਸੌ ਦੀ।
ਅੱਛਾ
ਅੰਮ੍ਰਿਤਸਰ ਨੂੰ ਜਾਂਦੇ ਜਿਹੜਾ ਲੱਗਾ ਵਾ ਸਰਹਾਲੀ ਲੰਘ ਕੇ ਨੌਸ਼ਹਿਰੇ ਕੋਲੇ, ਇਹਦਾ ਵੀ ਇਹੀ ਕੰਮ ਹੈ, ਛੇ ਸੱਤ ਸੌ ਦੀ ਸਿੰਗਲ ਪਰਚੀ ਹੈ, ਡਬਲ ਨਹੀਂ ਕੱਟਦੇ ਇਹ।
ਅੱਛਾ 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 ਇੱਕ ਸਾਈਡ ਦੀ ਵਾਪਸ ਆਉਂਗੇ ਫੇਰ ਦੁਬਾਰਾ ਲੱਗੂ।
ਹਾਂ, ਦੁਬਾਰੇ ਫਿਰ ਹੁਣ ਸੱਤ ਸੌ ਜਾਂਦਿਆਂ ਲੱਗ ਗਿਆ, ਸੱਤ ਸੌ ਆਉਂਦਿਆਂ ਲੱਗ ਗਿਆ, ਚੌਦਾਂ ਸੌ ਰੁਪਈਆ ਹੋ ਗਿਆ ਇੱਕ ਗੇੜੇ ਦਾ।
ਚੌਦਾਂ। ਹੂੰ
ਸੌ ਕਿਲੋਮੀਟਰ ਦੇ ਵਿੱਚ ਤੁਸੀਂ ਚੌਦਾਂ ਸੌ ਰੁਪਈਆ ਟੋਲ ਟੈਕਸ ਹੀ ਭਰਤਾ।
ਹੂੰ ਉਹੀ ਗੱਡੀਆਂ ਦਾ ਵੀ ਕਾਫੀ ਹੋਣਾ ਆ, ਆਹ ਜਿਹੜੀਆਂ ਕਾਰਾਂ ਕੂਰਾਂ ਇਹਨਾਂ ਦਾ ਵੀ ਕਾਫੀ ਹੋਣਾ।
ਹਾਂ, ਇਹਨਾਂ ਦਾ ਵੀ ਦੋ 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 ਤਿੰਨ ਸੌ ਰੁਪਈਆ ਹੋਊਗਾ, ਦੋ ਢਾਈ ਸੌ ਤਿੰਨ ਸੌ।
ਹੁਣ ਜ਼ਰੂਰੀ ਥੋੜ੍ਹੀ ਕਿਸੇ ਨੇ ਪੂਰੇ ਪਿਛਲੇ ਸੌ ਕਿਲੋਮੀਟਰ ਜਾਣਾ, ਕਿਸੇ ਨੇ ਪੱਚੀ ਤੀਹ ਕਿਲੋਮੀਟਰ ਵੀ ਜਾਣਾ ਹੁੰਦਾ ਵਾ, ਉਹਦੇ ਵਿੱਚ ਟੋਲ ਪੈਣ ਡਿਆ ਵਾ।
ਗੱਲ ਤਾਂ ਗੱਲ ਤਾਂ ਉਹੀ ਗੱਲ ਤਾਂ ਉਹੀ ਹੈ ਨਾ।
ਕਿਸੇ ਨੇ ਪੰਜਾਹ ਚਾਲੀ ਪੰਜਾਹ ਕਿਲੋਮੀਟਰ, ਉਹ ਬੰਦੇ ਨੇ ਕਹਿਣਾ ਮੇਰਾ ਉਹਨਾਂ ਤੇਲ ਦਾ ਖਰਚਾ ਨਹੀਂ ਹੈਗਾ ਜਿੰਨਾ ਟੋਲ ਦਾ ਲੱਗ ਜਾਂਦਾ। ਉੱਦਾਂ ਲੋਕਲ ਏਰੀਏ ਵਾਲਿਆਂ ਨੂੰ ਮਾਫ ਹੁੰਦਾ ਆ
ਲੋਕਾਂ ਨੂੰ ਲੋਕ ਆਪਣੇ ਬੋਲਦੇ ਨਹੀਂ, ਤੁਸੀਂ ਗੱਡੀ ਲੈਣ ਜਾਂਦੇ ਹੋ, ਤੁਹਾਡਾ ਟੈਕਸ ਟੂਕਸ ਤਾਂ ਉੱਥੇ ਪਹਿਲਾਂ ਹੀ ਕੱਟ ਲੈਂਦੇ।
ਸਭ ਕੁਛ ਭਾਜੀ, ਰੋਡ ਟੈਕਸ ਪਹਿਲੇ ਹੁੰਦਾ ਆ।
ਇਹ ਇਨਕਮ ਨਾਲ ਇਨਕਮ ਵਾਲੇ ਪਾਸੋਂ ਟੈਕਸ ਕੱਟਿਆ ਗਿਆ, ਰੋਡ ਟੈਕਸ ਕੱਟਿਆ ਗਿਆ, ਫਿਰ ਟੋਲ ਟੈਕਸ ਕੱਟਿਆ ਗਿਆ, ਫਿਰ ਇੱਥੇ ਤੁਰੇ ਫਿਰਦੇ ਆਪਾਂ ਫਿਰ ਟੋਲ ਟੈਕਸ ਕਟਾਈ ਜਾਂਦੇ ਹਾਂ।
ਹਾਂ ਭਾਜੀ, P R T C ਵਾਲੇ ਨੂੰ ਵੀ ਕਾਹਲੀ ਪਈ ਆ ਓਵਰਟੇਕ ਮਾਰ ਦਿੰਦੇ ਆ। ਇੱਧਰਲੇ ਏਰੀਏ 'ਚ ਸਪੀਡ ਬ੍ਰੇਕਰ ਬੜੇ ਬਣਾਏ ਆ ਨਾ।
ਨਾ ਹੁਣੇ ਬਣਾਏ, ਪਹਿਲਾਂ ਨਹੀਂ ਇਹ।
ਇਹ ਕਿਹੜਾ ਇਲਾਕਾ ਪੈਂਦਾ ਹੁਣ ਇਸ ਟਾਈਮ?
Moga ਆ ਗਿਆ।
ਅੱਛਾ, Moga ਪਹੁੰਚ ਗਏ ਆਪਾਂ। ਆਉਣੇ ਵਾਲਾ ਹੀ ਆ Bus Stand ਕਿ ਹੈਗਾ ਟਾਈਮ?
ਦਸ ਮਿੰਟ ਲੱਗਣਗੇ।
ਅੱਛਾ, ਆਊਟਰ ਤੇ ਆਪਾਂ, Moga ਸ਼ਹਿਰ ਸ਼ੁਰੂ ਹੋ ਗਿਆ ਇੱਥੋਂ।
Jalandhar ਜਾਣਾ, Jalandhar ਜਾਣਾ ਤੁਸੀਂ? ਚੜਾਵਾਂਗੇ ਕੋਈ ਨਹੀਂ, ਬਹਿ ਜਾਓ। ਸਮਾਨ ਸਾਂਭ ਲਾ ਉਹਦਾ ਬਸ। ਬਣਾਉਂਦੇ ਆ ਬਣਾਉਂਦੇ ਆ ਮੌਕੇ ਦੀ। ਮੜਾ ਗਾਂਹ ਕਰ ਲੂੰਗੇ। ਲਾ ਦੇ ਬਾਜ਼ਾਰ ਵਾਲੇ।
ਇਹ ਤੁਹਾਡੀਆਂ ਸਾਰੀਆਂ ਸਵਾਰੀਆਂ ਇੱਥੇ ਮੋਗੇ ਦੀਆਂ ਹੀ ਸੀਗੀਆਂ। ਭਾਈ ਸਾਹਿਬ, ਬੱਸ ਤਾਂ ਖਾਲੀ ਹੋ ਗਈ, ਦੇਖੋ ਮੋਗੇ ਸਾਰੀ ਸਾਰੀ ਬੱਸ ਖਾਲੀ ਹੋ ਗਈ ਹੈ।
ਕਿਉਂ ਚੱਲੇਗਾ ਕਹਿਣਾ
Moga ਸੇ ਕੋਟ ਪਾ ਦੋ, ਕੋਟ ਸੇ Moga ਕਰ ਇਹ ਲਾ ਕੇ ਪੱਟੇ ਤੇ ਭਰ ਦਾਂਗੇ।
ਮੈਨੂੰ ਲੱਗਾ, ਮੈਂ ਕਿਹਾ ਡਾਇਰੈਕਟ ਹੈ ਸ਼ਾਇਦ ਤੁਹਾਡੀਆਂ ਸਵਾਰੀਆਂ ਕਾਫੀ ਲੁਧਿਆਣੇ ਦੀਆਂ।
ਨਹੀਂ ਨਹੀਂ, ਡਾਇਰੈਕਟ ਨਹੀਂ। ਨਹੀਂ, ਹੁਣ ਜਿਵੇਂ ਤੁਸੀਂ ਇੱਥੋਂ ਤੱਕ ਆ ਗਏ, ਤੁਸੀਂ Jalandhar ਚਲੇ ਜਾਓਗੇ, ਅਸੀਂ ਇੱਥੋਂ ਹੋਰ ਭਰ ਲਾਂਗੇ।
ਹਾਂ, ਉਹੀ ਇੱਥੇ ਡਾਇਰੈਕਟ ਵਾਲਾ ਸਿਸਟਮ ਨਹੀਂ ਹੈਗਾ ਨਾ, ਉਹੀ ਚੱਕਰ ਆ।
ਹਾਂ
ਨਾਲੇ Bus Stand ਤੋਂ ਪਹਿਲੇ ਹੀ ਉਤਰ ਗਈ ਸਾਰੀ ਜਨਤਾ।
ਹਾਂਜੀ, ਉਹ ਬਾਹਰ ਚੌਂਕ ਪੈਂਦਾ ਨਾ ਮੇਨ, ਮੇਨ ਉਹ ਮੇਨ ਚੌਂਕ ਆ ਬਾਹਰ।
ਅੱਛਾ, ਹੁਣ ਇਹ ਵੀ ਮੋਗੇ ਵਾਲੇ ਹੀ ਆ ਨਾ ਇਹ? ਅੱਛਾ ਅੱਛਾ, ਠੀਕ ਆ।
ਚਲੋ ਵੀ ਕਰੋ ਤਿਆਰੀਆਂ।
ਮੇਨ ਚੌਂਕ ਤੋਂ ਦੂਰ ਪੈ ਜਾਂਦਾ Bus Stand.
ਬਸ ਨਹੀਂ, ਇਹ ਆ ਦੁਕਾਨਾਂ ਦਾ ਬੈਕ ਸਾਈਡ ਅੰਦਰ, ਉਧਰਲੇ ਪਾਸੇ, ਉਧਰਲੇ ਪਾਸੇ, ਇੱਧਰ ਅੰਦਰ ਵੜਾਂਗੇ ਹੁਣ।
ਅੱਛਾ,
ਤੁਸੀਂ ਚੱਕੋ ਸਮਾਨ, Jalandhar ਜਾਣਾ ਵਾ।
ਚਲਿਏ।
ਉਹ ਆ ਗਈ। ਚੰਗਾ ਭਾਈ।
ਓਕੇ, ਚੰਗਾ ਭਾਈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਠੀਕ ਹੈ ਭਾਈ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਕਿਹੜੀ ਬੱਸ ਆ ਭਾਈ Jalandhar? ਅੱਛਾ, ਸਾਹਮਣੇ ਵਾਲੀ। ਅੱਛਾ ਭਾਜੀ। ਭਾਈ Jalandhar ਜਾਣਾ?
ਹਾਂਜੀ ਹਾਂਜੀ।
ਓ ਭਾਈ ਸਾਹਿਬ।